ਹਾਂਜੀ, ਜਿਨ੍ਹਾਂ ਨੂੰ ਰਾਤ ਨੂੰ ਚੰਗੀ ਤੇ ਗੂੜ੍ਹੀ ਨੀਂਦ ਚੈਨ ਭਰੀ ਨਹੀਂ ਆਉਂਦੀ, ਤਾਂ ਉਹ ਇਹ ਧਿਆਨ ਨਾਲ ਖਬਰ ਸੁਣ ਲੈਣ। ਕੀ ਕਾਰਨ ਆ, ਕਿਉਂ ਤੁਹਾਨੂੰ ਨੀਂਦ ਨਹੀਂ ਆਉਂਦੀ? ਸਾਨੂੰ ਚੰਗੀ ਨੀਂਦ ਕਿਉਂ ਨਹੀਂ ਆਉਂਦੀ ਜਾਂ ਅਸੀਂ ਚੰਗੀ ਤਰ੍ਹਾਂ ਕਿਉਂ ਨਹੀਂ ਸੋ ਸਕਦੇ? ਤਾਂ ਦੱਸ ਦਿੰਦੇ ਹਾਂ ਕਿ ਕਈ ਲੋਕਾਂ ਨੂੰ ਪੂਰੀ ਰਾਤ ਨੀਂਦ ਨਹੀਂ ਆਉਂਦੀ। ਲੋਕੀ ਪਾਸੇ ਪਰਤਦੇ ਰਹਿੰਦੇ ਨੇ, ਉਧਰ ਪਾਸਾ ਮਾਰਦੇ ਨੇ ਤੇ ਉਧਰ ਪਾਸਾ ਮਾਰਦੇ ਨੇ ਤੇ ਸਾਰੀ ਰਾਤ ਉਹਨਾਂ ਦੀ ਐਵੇਂ ਹੀ ਲੰਘ ਜਾਂਦੀ ਆ। ਕਈ ਵਾਰ ਉਹਨਾਂ ਦੀ ਨੀਂਦ ਟੁੱਟ ਵੀ ਜਾਂਦੀ ਆ, ਪਰ ਲੋਕ ਸੋਚਦੇ ਨੇ ਕਿ ਉਹ ਉਹਨਾਂ ਨੂੰ ਤਣਾਅ ਕਰਕੇ ਨੀਂਦ ਨਹੀਂ ਆਉਂਦੀ, ਪਰ ਅਸਲ ਵਿੱਚ ਸੱਚਾਈ ਕੁਝ ਹੋਰ ਹੀ ਆ। ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਵਿਟਾਮਿਨ ਦੀ ਕਮੀ ਕਰਕੇ ਇਹ ਕਮੀ ਜਿਹੜੀ ਤੁਹਾਨੂੰ ਨੀਂਦ ਵਿੱਚ ਆਉਂਦੀ ਹੈ, ਖਲਦੀ ਹੈ, ਤੁਹਾਨੂੰ ਕਿਉਂ ਨਹੀਂ ਨੀਂਦ ਆਉਂਦੀ। ਤਾਂ ਇਸ ਬਾਰੇ ਡਾਕਟਰ ਸਰੀਨ ਦੱਸਦੇ ਨੇ ਕਿ ਚੰਗੀ ਤੇ ਡੂੰਘੀ ਨੀਂਦ ਲਈ ਨਾ ਸਿਰਫ ਇੱਕ ਆਰਾਮਦਾਇਕ ਬਿਸਤਰਾ, ਸਗੋਂ ਸਹੀ ਪੋਸ਼ਣ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਵਿਟਾਮਿਨ ਡੀ ਸਾਡੇ ਨੀਂਦ ਚੱਕਰ ਨੂੰ ਨਿਯੰਤਰਿਤ ਕਰਦਾ। ਇਸ ਦੀ ਕਮੀ ਸਰੀਰ ਵਿੱਚ ਥਕਾਵਟ ਤੇ ਇਨਸੋਮਨੀਆ ਦੀ ਸਮੱਸਿਆ ਨੂੰ ਵਧਾਉਂਦਾ ਤੇ ਖਾਸ ਕਰਕੇ ਜਿਹੜੇ ਲੋਕ ਧੁੱਪ ਤੋਂ ਦੂਰ ਰਹਿੰਦੇ ਨੇ ਜਾਂ ਕਾਫੀ ਧੁੱਪ ਨਹੀਂ ਲੈਂਦੇ, ਉਹਨਾਂ ਨੂੰ ਨੀਂਦ ਆਉਣ ਵਿੱਚ ਜ਼ਿਆਦਾ ਕਠਿਨਾਈ ਆਉਂਦੀ ਆ।